ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ ਸਵਾਗਤ ਕਰਦੀ ਆਪਣੇ YouTube channel Punjabi Kitchen, Facebook, Instagram ਤੇ। ਹੋਰ ਧੰਨ ਗੁਰੂ ਰਾਮਦਾਸ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਆਪਣੇ ਨਾਲ ਜੋੜ ਕੇ ਰੱਖਣ, ਸਰਬੱਤ ਦਾ ਭਲਾ ਕਰਨ। ਤੇ ਲਓ ਜੀ, ਅੱਜ ਆਪਾਂ ਸਵੀਟ ਡਿਸ਼ ਤਿਆਰ, ਅੱਜ ਆਪਾਂ ਜਿਹੜੀ ਡਿਸ਼ ਬਣਾਉਣ ਲੱਗੇ, ਘਰ ਦੇ ਸਮਾਨ ਤੋਂ ਹੀ ਬਣਾਉਣ ਲੱਗੇ ਆ, ਜਿਹਦੇ ਵਿੱਚ ਮੈਂ ਇੱਕ ਲਿਕੁਇਡ ਦੁੱਧ ਲਿਆ ਪੌਣਾ ਕੁ ਗਲਾਸ ਤੇ ਫੁੱਲ ਮਖਾਣੇ ਤੇ ਖਿੱਲਾਂ ਲਈਆਂ, ਗੁੜ ਤੇ ਮਿਲਕ ਪਾਊਡਰ ਲਿਆ ਗਾ। ਹੁਣ ਆਪਾਂ ਪਹਿਲਾਂ ਖਿੱਲਾਂ ਨੂੰ ਭੁੰਨ ਲੈਂਦੇ, ਥੋੜ੍ਹਾ ਜਿਹਾ ਚਮਚਾ ਕੁ ਘਿਓ ਪਾ ਕੇ ਖਿੱਲਾਂ ਤੇ ਫੁੱਲ ਮਖਾਣਿਆਂ ਨੂੰ ਭੁੰਨ ਕੇ ਫਿਰ ਆਪਾਂ ਇਹਦੇ ਤੋਂ ਅੱਜ ਖਿੱਲਾਂ ਤੇ ਮਿਲਕ ਪਾਊਡਰ ਤੋਂ ਆ ਗੁੜ ਵਾਲੀ ਆਪਾਂ ਕਲਾਕੰਦ ਬਣਾਉਂਦੇ। ਕਲਾਕੰਦ ਮਠਿਆਈ ਖਾਣ ਵਿੱਚ ਬਹੁਤ ਹੀ ਸਵਾਦ ਬਣਦੀ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ। ਖਿੱਲਾਂ ਤੋਂ ਬਗੈਰ ਵੀ ਬਣਾ ਸਕਦੇ, ਪਰ ਮੈਂ ਅੱਜ ਇਸ ਤਰ੍ਹਾਂ ਬਣਾਈ ਨਾ, ਖਿੱਲਾਂ ਤੋਂ ਬਗੈਰ ਵੀ ਆਪਾਂ ਬਣਾ ਕੇ ਤੇ ਰੈਸਪੀ ਸ਼ੇਅਰ ਕਰਾਂਗੇ। ਬਹੁਤ ਵਧੀਆ। ਇਹਨਾਂ ਨੂੰ 2 ਕੁ ਮਿੰਟ ਆਪਾਂ ਭੁੰਨਣਾ। ਹੁਣ ਆਪਣੀਆਂ ਭੁੱਜ ਕੇ ਰੈਡੀ ਹੋ ਗਈਆਂ। ਆਪਾਂ ਇਹਨਾਂ ਨੂੰ ਪਲੇਟ ਵਿੱਚ ਕੱਢ ਲੈਂਦੇ ਲਾ। ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਜਾਣਗੀਆਂ, ਉੱਧਰ ਆਪਾਂ ਦੁੱਧ ਜਿਹੜਾ ਲਿਆ ਗਿਆ ਗਲਾਸ ਵਿੱਚ, ਦੁੱਧ ਪਾ ਕੇ ਮਿਲਕ ਪਾਊਡਰ ਘੋਲ ਲਵਾਂਗੇ। ਲਓ ਜੀ, ਹੁਣ ਆਪਾਂ ਦੁੱਧ ਪਾ ਕੇ ਤੇ ਉਹ ਕਰਦੇ, ਦੁੱਧ ਦੇ ਵਿੱਚ ਪਹਿਲਾਂ ਆਪਾਂ ਗੁੜ ਘੋਲ ਲਵਾਂਗੇ। ਮੇਰੇ ਕੋਲੇ ਤਾਂ ਫਰਿੱਜ 'ਚ ਪਿਆ ਸੀ ਦੁੱਧ, ਗਰਮ ਕੀਤਾ, ਉਹੀ ਲੈ ਲਿਆ। ਹੁਣ ਆਪਾਂ ਪਹਿਲਾਂ ਗੁੜ ਪਾਵਾਂਗੇ। ਮਿਲਕ ਪਾਊਡਰ ਪਾ ਕੇ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਹਿਲਾ ਲਾਂਗੇ। ਦੁੱਧ ਠੰਡਾ ਸੀ ਨਾ, ਫਿਰ ਮਾੜਾ ਜਿਹਾ ਕੋਸਾ ਕਰ ਲਿਆ। ਜ਼ਿਆਦਾ ਠੰਡੇ 'ਚ ਵੀ ਛੇਤੀ ਘੁਲਦਾ ਨਹੀਂ ਗਾ ਮਿਲਕ ਪਾਊਡਰ। ਤੇ ਫਿਰ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ, ਇਹਦੀਆਂ ਗੱਠਾਂ ਜਿਹੀਆਂ ਨਹੀਂ ਰਹਿਣੀਆਂ ਚਾਹੀਦੀਆਂ, ਨਹੀਂ ਤੇ ਲੰਗਸ ਜਿਹੇ ਰਹਿ ਜਾਣ ਨਾ ਵਿੱਚ, ਫਿਰ ਇਹ ਹੋਰੋਂ ਹੀ ਬਣ ਜਾਂਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਤੇ ਸੇਕ 'ਤੇ ਰੱਖ ਦਿੱਤਾ। ਲੋ ਫਲੇਮ 'ਤੇ ਆਪਾਂ ਇਹਨੂੰ ਪਕਾ ਲੈਂਦੇ ਥੋੜ੍ਹਾ ਜਿਹਾ। ਹੁਣ ਆਪਾਂ ਇਹਦੇ ਵਿੱਚ ਗੁੜ ਪਾ ਦੇਵਾਂਗੇ, ਫਿਰ ਗੁੜ ਵੀ ਮੈਲਟ ਹੋ ਜਾਊਗਾ ਆਪਣਾ। ਤੇ ਉਧਰ ਆਪਾਂ ਖਿੱਲਾਂ ਤੇ ਫੁੱਲ ਮਖਾਣੇ ਪੀਸ ਲਵਾਂਗੇ। ਬਹੁਤ ਸਵਾਦ ਬਣਦੀ ਹੈ, ਤੁਸੀਂ ਵੀ ਟਰਾਈ ਕਰਕੇ ਦੇਖਿਓ, ਨਾਲੇ ਸੌਖੀ ਬਣ ਜਾਂਦੀ ਹੈਗੀ। ਕੁਛ ਕਿਤੋਂ ਲੈਣ ਨਹੀਂ ਜਾਣਾ, ਸਾਰਾ ਸਮਾਨ ਤੇ ਆਪਣੇ ਘਰੇ ਹੀ ਹੁੰਦਾ ਹੈ ਨਾ।
ਹੁਣ ਆਪਾਂ ਖਿੱਲਾਂ ਤੇ ਆਹ ਫੁੱਲ ਮਖਾਣੇ ਜਿਹੜੇ, ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ। ਗ੍ਰਾਈਂਡ ਕਰਕੇ ਫਿਰ ਆਪਾਂ ਉਧਰ ਆਪਣਾ ਗੁੜ ਉਹ ਹੋ ਜੂਗਾ, ਨਾਲੇ ਸਿਮ ਤੇ ਚੱਲੀ ਜਾਂਦਾ ਗਾ। ਤੇ ਹੋਰ ਤੁਸੀਂ ਦੱਸੋ ਕੀ ਕਰਦੇ ਹੋ? ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਜੇ ਮੇਰੀ ਵੀਡੀਓ ਚੰਗੀ ਲੱਗਦੀ ਆ ਤਾਂ। ਨਵੀਂ ਰੈਸਪੀ ਵਾਸਤੇ, ਨਵੀਆਂ ਰੈਸਪੀਆਂ ਲੈ ਕੇ ਹੋਰ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦਹੀਂ ਆਗਾ ਜਿਹੜਾ ਮੈਂ ਲਿਆ, ਚਮਚਾ, ਇੱਕ ਚਮਚਾ ਦਹੀਂ ਦਾ ਹੋਣਾ ਮਸਾਂ ਦੀ। ਹੁਣ ਮੈਂ ਚੰਗੀ ਤਰ੍ਹਾਂ ਪਹਿਲਾਂ ਉਹ ਕਰ ਲਿਆ ਸੀ ਚਮਚੇ ਨਾਲ ਹੀ, ਵੀ ਇਹਦੇ ਫੁੱਟ ਜਿਹੇ ਜਿਹੜੇ ਹੁੰਦੇ ਆ ਨਾ, ਭੰਨ ਦਿੱਤੇ ਸੀਗੇ ਚਮਚੇ ਨਾਲ। ਤੇ ਹੁਣ ਇਹਦੇ ਉਹ ਬਣਨ ਲੱਗ ਜਾਂਦੇ, ਜਿਵੇਂ ਨਾ ਦਹੀਂ ਦੀਆਂ ਫੁੱਟ ਜਿਹੇ ਹੁੰਦੇ, ਇਵੇਂ ਦਹੀਂ ਵਾਂਗਰਾਂ, ਬੌਲੀ ਵਾਂਗਰਾਂ ਬਣਨ ਲੱਗ ਜੂਗਾ। ਫਿਰ ਆਪਾਂ ਇਹਨੂੰ ਹੌਲੀ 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 ਸੁਕਾਈ ਜਾਣਾ, ਕਿਉਂਕਿ ਪਾਣੀ ਇਹਨੇ ਤਾਂ ਨਹੀਂ ਜ਼ਿਆਦਾ ਛੱਡਿਆ, ਜਿਵੇਂ ਆਪਾਂ ਖੰਡ ਪਾ ਦਈਏ ਤੇ ਪਾਣੀ ਛੱਡ ਜਾਂਦਾ ਨਾ। ਤੇ ਇਹਦੇ ਵਿੱਚ ਮੈਂ ਕੋਈ ਫੂਡ ਕਲਰ ਜਾਂ ਕੁਛ ਵੀ ਕਿਸੇ ਤਰ੍ਹਾਂ ਦਾ ਕੁਛ ਨਹੀਂ ਪਾਇਆ ਗਾ। ਹੁਣ ਇਹਨੂੰ ਥੋੜ੍ਹਾ ਚਿਰ ਆਪਾਂ ਹਿਲਾਈ ਜਾਵਾਂਗੇ। ਹੁਣ ਆਪਾਂ ਪਲੇਟ ਥਾਲੀ ਵੀ ਤਿਆਰ ਕਰ ਲਈ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਗੁਲਾਬ ਜਲ ਪਾਉਂਗੀ ਟੇਸਟ ਵਾਸਤੇ ਨਾ, ਕਿਉਂਕਿ ਕਲਾਕੰਦ ਹੁੰਦੀ ਆ, ਕਲਾਕੰਦ ਆਪਾਂ ਨਾ ਕਲਾਕੰਦ ਆ, ਕਲਾਕੰਦ ਵਾਲਾ ਵਿੱਚ ਉਹਦੇ ਹੋਰ ਤੋਂ ਕੁਛ ਪਾਉਂਦੇ ਨਹੀਂ। ਫਿਰ ਮੈਂ ਗੁਲਾਬ ਜਲ ਪਾਉਂਗੀ, ਜਿਵੇਂ ਤੁਸੀਂ ਕੁਛ ਹੋਰ ਵੀ ਪਾ ਸਕਦੇ ਨਾ, ਕੇੜਵਾ ਵਾਟਰ ਜਾਂ ਕੁਛ ਵੀ ਨਾ ਟੇਸਟ ਦੇ ਲਈ। ਤੇ ਇਲਾਇਚੀ ਪਾਊਡਰ ਪਾਇਆ ਗਾ ਮਾੜਾ ਜਿਹਾ ਤੇ ਘਿਓ ਪਾਤਾ ਹੁਣ ਆਪਾਂ ਇੱਕ ਚਮਚਾ, ਕਿਉਂਕਿ ਹੁਣ ਪਹਿਲਾਂ ਵੀ ਘਿਓ ਪਾਇਆ ਸੀਗਾ ਤੇ ਹੁਣ ਫੇਰ ਆਪਾਂ ਇੱਕ ਚਮਚਾ ਪਾਤਾ because ਕਿਉਂਕਿ ਫਿਰ ਇਹ ਥੱਲੇ ਨਹੀਂ ਚਿਪਕਦੀ ਨਾ। ਤੇ ਵੇਖੋ ਕਿੰਨੀ ਸੋਹਣੀ ਆ ਨਾਲ ਫਰਾਈ ਪੈਨ ਦੇ ਨਾਲੋਂ ਜਮਾਂ ਲਹੀ ਜਾਂਦੀ ਹੈਗੀ, ਵੀ ਜਮਾਂ ਨਹੀਂ ਥੱਲੇ ਚਿਪਕਦੀ ਗੀ। ਮਿਹਨਤ ਤਾਂ ਲੱਗਦੀ ਆ, ਪਰ ਘਰੇ ਬਣੀ ਚੀਜ਼ ਦਾ ਆਪਾਂ ਨੂੰ ਐਂ ਹੁੰਦਾ ਵੀ ਚੀਜ਼ ਘਰੇ ਬਣੀ ਆਗੀ, ਸਵਾਦ ਆਪਦੇ ਹੱਥੀਂ ਬਣੀ ਆ, ਹੈ ਨਾ। ਤੁਸੀਂ ਵੀ ਟਰਾਈ ਕਰਕੇ ਦੇਖਿਓ ਮੇਰੀ ਰੈਸਪੀ ਕਿਵੇਂ ਦੀ ਲੱਗੀ ਆ। ਹੁਣ ਆਪਾਂ ਇਹਨੂੰ ਥਾਲੀ ਦੇ ਵਿੱਚ ਕੱਢ ਦਿੰਦੇ।
ਕੋਈ ਜ਼ਿਆਦਾ ਦਿੱਕਤ ਨਹੀਂ ਹੁੰਦੀ। ਭਾਂਡੇ ਤਾਂ ਮਾਂਜਣ ਵਾਲੇ ਬਹੁਤ ਹੋ ਜਾਂਦੇ ਆ, ਕਹਿਣ ਨੂੰ ਕੀ ਕਹਿਣਾ। ਹੁਣ ਸਾਰੀ ਆਪਾਂ ਫਰਾਈ ਪੈਨ 'ਚੋਂ ਟ੍ਰਾਂਸਫਰ ਕਰ ਲਈ ਇਹਦੇ ਵਿੱਚ ਥਾਲੀ ਵਿੱਚ। ਮੇਰੇ ਕੋਲੇ ਭਾਂਡੇ ਵੀ ਸਾਰੇ ਇੰਡੀਆ ਦੇ ਆ, ਸਟੀਲ ਦੇ। ਕੜਾਹੀਆਂ ਕੜੂਈਆਂ ਤਾਂ ਇੱਥੋਂ ਲਈਆਂ ਸੀਗੀਆਂ ਅਤੇ ਬਾਕੀ ਕੌਲੀਆਂ, ਬਾਟੀਆਂ, ਗਲਾਸ ਅਸੀਂ ਸਟੀਲ ਦੇ ਭਾਂਡਿਆਂ 'ਚ ਹੀ ਖਾਣਾ ਖਾਂਦੇ ਹਾਂ। ਹੁਣ ਆਪਾਂ ਇਹਨੂੰ ਬਾਟੀ ਨੂੰ ਘਿਓ ਲਾ ਕੇ ਨਾ ਇਹਨੂੰ ਪ੍ਰੈਸ ਕਰ ਦਿੱਤਾ। ਵਧੀਆ ਉੱਤੋਂ ਕਲੀਨ ਕਲੀਨ ਹੋ ਗਈ। ਇਹ ਦੇਖੋ ਤੁਸੀਂ, ਇੱਕ ਪੌਣਾ।